ਖਨੌਰੀ ਬਾਰਡਰ ਉੱਤੇ ਸਥਿਤੀ ਤਣਾਅਪੂਰਵਕ ਹੁੰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਕਿਸਾਨ ਜਿਹੜੇ ਅੱਜ ਮਰਨ ਵਰਤ ਤੇ ਬੈਠਣ ਨੂੰ ਤਿਆਰ ਨੇ, ਉਹ ਕਿਸਾਨ ਜਿਨ੍ਹਾਂ ਦੀ ਗਿਣਤੀ ਇੱਕ ਸੌ ਗਿਆਰਾਂ ਦੱਸੀ ਜਾ ਰਹੀ ਹੈ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲਾ ਕੇ ਇੱਕ ਸੌ ਬਾਰਾਂ ਕਿਸਾਨ ਮਰਨ ਵਰਤ ਤੇ ਬੈਠਣਗੇ। ਔਰ ਦੂਸਰੇ ਪਾਸੇ ਪ੍ਰਸ਼ਾਸਨਿਕ ਗਤੀਵਿਧੀਆਂ ਤੇਜ਼ ਹੋ ਗਈਆਂ ਨੇ, ਦੂਸਰੇ ਪਾਸੇ ਪੁਲਿਸ ਬਲ ਤਾਇਨਾਤ ਕਰ ਦਿੱਤੇ ਗਏ ਨੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਪੁਲਿਸ ਬਲ ਜਿਹੜੇ ਤਾਇਨਾਤ ਹੋਏ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਲਾਠੀਆਂ ਨੇ, ਉਹਨਾਂ ਦੇ ਸਿਰਾਂ ਦੇ ਉੱਤੇ ਹੈਲਮਟਸ ਪਾਏ ਹੋਏ ਨੇ। ਐਂ ਪ੍ਰਤੀਤ ਹੋ ਰਿਹਾ ਜਿਵੇਂ ਬਲ ਦਾ ਪ੍ਰਯੋਗ ਕੀਤਾ ਜਾਵੇਗਾ। ਐਂ ਲੱਗਦਾ ਜਿਵੇਂ ਕਿਸਾਨ ਜਿਹੜੇ ਆਪਣਾ ਮਰਨ ਵਰਤ ਸ਼ੁਰੂ ਕਰਨ ਜਾ ਰਹੇ ਨੇ, ਉਹਨਾਂ ਦੇ ਉੱਤੇ ਬਲ ਦਾ ਪ੍ਰਯੋਗ ਹੋ ਸਕਦਾ ਆ। ਤਸਵੀਰਾਂ ਇਦਾਂ ਦੀਆਂ ਬਣਦੀਆਂ ਨਜ਼ਰ ਆ ਰਹੀਆਂ। ਇੱਕ ਪਾਸੇ ਕਿਸਾਨ ਜਿਨ੍ਹਾਂ ਦੀ ਗਿਣਤੀ ਇੱਕ ਸੌ ਗਿਆਰਾਂ ਦੱਸੀ ਜਾ ਰਹੀ ਹੈ, ਉਹ ਕਿਸਾਨ ਜਿਹੜੇ ਮਰਨ ਵਰਤ ਤੇ ਅੱਜ ਬੈਠਣਗੇ, ਅੱਜ ਤੋਂ ਜਿਹੜੇ ਆਪਣਾ ਮਰਨ ਵਰਤ ਸ਼ੁਰੂ ਕਰਨਗੇ, ਇਹ ਉਹਨਾਂ ਕਿਸਾਨਾਂ ਦੀ ਗਿਣਤੀ ਹੈ। ਪਰ ਇਹਨਾਂ ਦੇ ਆਪੋਜ਼ਿਟ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਕੁਝ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਨਸ਼ਰ ਹੋ ਰਹੀਆਂ ਨੇ, ਜਿਹਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਹੱਥਾਂ ਦੇ ਵਿੱਚ ਡੰਡੇ ਫੜ ਕੇ ਔਰ ਸਿਰਾਂ ਦੇ ਉੱਤੇ ਹੈਲਮਟ ਪਾ ਕੇ ਤਿਆਰ ਬਰ ਤਿਆਰ ਨੇ। ਪਰ ਇਹ ਤਿਆਰੀ ਕਿਸ ਚੀਜ਼ ਦੀ ਹੋ ਰਹੀ ਹੈ, ਸਵਾਲ ਇਹ ਖੜਦਾ ਹੈ। ਇੱਕ ਪਾਸੇ ਤਾਂ ਕਿਸਾਨਾਂ ਨੇ ਇਹ ਅਪੀਲ ਕੀਤੀ ਸੀ ਕਿ ਜਿੱਥੇ ਧਰਨਾ ਲੱਗਿਆ ਹੋਇਆ, ਜਿੱਥੇ ਪੁਲਿਸ ਬਲ ਤਾਇਨਾਤ ਨੇ, ਜਿੱਥੇ ਬੈਰੀਗੇਟਿੰਗ ਕੀਤੀ ਗਈ ਹੈ, ਉੱਥੇ ਜਾ ਕੇ ਆਪਣਾ ਧਰਨਾ ਸ਼ੁਰੂ ਕੀਤਾ ਜਾਵੇਗਾ, ਆਪਣਾ ਮਰਨ ਵਰਤ ਸ਼ੁਰੂ ਕੀਤਾ ਜਾਵੇਗਾ। ਪਰ ਕੀ ਪ੍ਰਸ਼ਾਸਨ ਨੂੰ ਐਂ ਲੱਗਦਾ ਕਿ ਕਿਸਾਨ ਉੱਥੇ ਧੱਕਾ ਮੁੱਕੀ ਕਰਨ ਆ ਰਹੇ ਹੈ ਜਾਂ ਕਿਸਾਨ ਉੱਥੇ ਇਨਡਿਸਪਲਿਨ ਕ੍ਰੀਏਟ ਕਰਨ ਆ ਰਹੇ ਹੈ, ਜਿਸ ਵਾਸਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਇਹ ਤਿਆਰੀਆਂ ਕੀਤੀਆਂ ਨੇ, ਇਹ ਤਾਮਝਾਮ ਇਕੱਠਾ ਕੀਤਾ ਹੈ, ਆਪਣੇ ਹੱਥਾਂ ਦੇ ਵਿੱਚ ਡੰਡੇ ਫੜੇ ਨੇ? ਕੀ ਇਹਦਾ ਕਾਰਨ ਇਹ ਹੈ ਕਿ ਖਨੌਰੀ ਬਾਰਡਰ ਦੇ ਉੱਤੇ ਸਥਿਤੀ ਤਣਾਅਪੂਰਵਕ ਹੋ ਸਕਦੀ ਹੈ? ਹਾਲਾਂਕਿ ਕਿਸਾਨ ਤਾਂ ਮਰਨ ਵਰਤ ਦੇ ਉੱਤੇ ਬੈਠਣ ਨੂੰ ਤਿਆਰ ਨੇ। ਔਰ ਇਹ ਵੀ ਵੱਡੀ ਗੱਲ ਹੈ ਕਿਉਂਕਿ ਇੱਕ ਪਾਸੇ ਅਜੇ ਤੱਕ ਕਈ ਲੋਕ ਇਹ ਗੱਲਾਂ ਕਰ ਰਹੇ ਸੀ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਮਰਨ ਵਰਤ ਦਾ ਇਸਤੇਮਾਲ ਕੀਤਾ ਜਾ ਰਿਹਾ, ਪਰ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਪਿੱਛੇ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਤੇ ਬੈਠਣ ਨੂੰ ਤਿਆਰ ਨੇ ਔਰ ਅੱਜ ਮਰਨ ਵਰਤ ਤੇ ਬੈਠਣ ਜਾ ਰਹੇ ਨੇ। ਇਹ ਵੀ ਆਪਣੇ ਆਪ ਦੇ ਵਿੱਚ ਹੈਰਾਨੀ ਦੀ ਗੱਲ ਹੈ, ਨਵੇਂ ਅੰਦੋਲਨ ਦੀ ਗੱਲ ਹੈ, ਰੈਵੋਲਿਊਸ਼ਨ ਦੀ ਗੱਲ ਹੈ। ਸਾਫ਼ ਪ੍ਰਤੀਤ ਹੁੰਦਾ ਕਿ ਕਿਸਾਨ ਕਿਸ ਤਰ੍ਹਾਂ ਵਚਨਬੱਧ ਨੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ, ਔਰ ਉਹਨਾਂ ਨੇ ਸਾਫ਼ ਕਿਹਾ ਕਿ ਇਹ ਧਰਨਾ, ਇਹ ਅੰਦੋਲਨ, ਇਹ ਮਰਨ ਵਰਤ ਉਦੋਂ ਤੱਕ ਚੱਲੇਗਾ ਜਦ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਹੁਣ ਵੇਖਣ ਵਾਲੀ ਗੱਲ ਹੈ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਤਿਆਰ ਬਰ ਤਿਆਰ ਨੇ ਹੱਥਾਂ 'ਚ ਲਾਠੀਆਂ ਲੈ ਕੇ, ਉਹ ਕਿਸਾਨਾਂ ਦੇ ਉੱਤੇ ਉਹਨਾਂ ਲਾਠੀਆਂ ਨੂੰ ਵਰਾਉਂਦੇ ਨੇ ਕਿ ਨਹੀਂ, ਔਰ ਕਿਹੜੇ ਸਰਕਮਸਟੈਂਸਸ ਦੇ ਵਿੱਚ ਐਦਾਂ ਦੀ ਨੌਬਤ ਆਉਂਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।